ਜੀ, ਬਵਾਸੀਰ ਵਾਸਤੇ ਦੱਸ ਰਿਹਾ ਤੁਹਾਨੂੰ ਬਿਲਕੁਲ ਘਰੇਲੂ ਫਾਰਮੂਲਾ। ਤੁਸੀਂ ਲੈਣੀ ਹੈ ਸੀਤਲ ਚੀਨੀ ਜਾਂ ਸਰਦ ਚੀਨੀ, ਪੰਸਾਰ ਸਟੋਰ ਤੋਂ ਮਿਲ ਜੂਗੀ। ਥੋੜਾ ਜਿਹਾ ਪੀਸਣ ਵੇਲੇ ਤੰਗ ਕਰਦੀ ਹੈ, ਜੇਕਰ ਜ਼ਿਆਦਾ ਮਿਕਸੀ ਦਾ ਰਾਉਂਡ ਲਵਾ ਦੇ ਤਾਂ ਇਹਦੇ ਵਿੱਚੋਂ ਤੇਲ ਜਾਂ ਨਿਕਲ ਜਾਂਦਾ ਹੈ, ਇਸ ਕਰਕੇ ਸਾਵਧਾਨੀ ਨਾਲ ਪੀਸਣੀ ਹੈ। ਤੇ ਬਰਾਬਰ ਮਾਤਰਾ ਦੇ ਵਿੱਚ ਏਲੂਆ, ਜੇਕਰ ਪੰਜਾਹ ਗ੍ਰਾਮ ਸਾਡੇ ਕੋਲੇ ਸੀਤਲ ਚੀਨੀ ਹੈ ਤਾਂ ਪੰਜਾਹ ਗ੍ਰਾਮ ਹੀ ਏਲੂਆ ਲੈ ਲਓ। ਇਹ ਵੀ ਪੰਸਾਰੀ ਤੋਂ ਮਿਲ ਜੂਗਾ ਤੁਹਾਨੂੰ, ਦੋਨੇ ਚੀਜ਼ਾਂ ਪੰਸਾਰੀ ਤੋਂ ਮਿਲ ਜਾਣਗੀਆਂ। ਇਹਨੂੰ ਵੀ ਬਰੀਕ ਕਰ ਲਓ ਤੇ ਇਹਨੂੰ ਵੀ ਹੌਲੀ ਹੌਲੀ ਮਿਕਸੀ ਦੇ ਵਿੱਚ ਰਾਉਂਡ ਲਵਾ ਕੇ ਬਰੀਕ ਕਰ ਲਓ। ਤੇ ਇਹ ਅੱਧਾ ਚਮਚ ਲੈਣਾ ਹੈ ਸਵੇਰੇ ਕੱਚੀ ਲੱਸੀ ਨਾਲ ਜਾਂ ਨਾਰਮਲ ਪਾਣੀ ਨਾਲ, ਬਿਲਕੁਲ ਫਰੈਸ਼ ਹੋਣ ਤੋਂ ਬਾਅਦ। ਬਵਾਸੀਰ ਕਿਸੇ ਵੀ ਤਰ੍ਹਾਂ ਦੀ ਹੋਵੇ, ਦਸ ਪੰਦਰਾਂ ਦਿਨ ਲੈਣ ਨਾਲ ਤੁਹਾਡੀ ਬਵਾਸੀਰ ਬਿਲਕੁਲ ਠੀਕ ਹੋ ਜਾਊਗੀ। ਠੀਕ ਹੈ ਜੀ, ਇਹਨੂੰ ਘਰੇ ਬਣਾਓ ਤੇ ਇਹਦਾ ਲਾਭ ਲਓ। ਬਾਕੀ ਮੈਂ ਵੀ ਇਹਨੂੰ ਬਣਾ ਕੇ ਰੱਖੂੰਗਾ ਕਾਫੀ ਮਾਤਰਾ ਦੇ ਵਿੱਚ, ਜੇ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਮੇਰੇ ਕੋਲੋਂ ਆ ਕੇ ਲਿਜਾ ਸਕਦਾ ਹੈ। ਤੇ ਇਹ ਬਵਾਸੀਰ ਵਾਲੀ ਦਵਾਈ ਦੀ ਫਰੀ ਸੇਵਾ ਹੋਊਗੀ, ਇਹਦਾ ਕੋਈ ਪੈਸਾ ਨਹੀਂ ਲਿਆ ਜਾਊਗਾ। ਕੋਈ ਵੀ ਦੂਰੋਂ ਨੇੜੇ ਆਉਣ ਵਾਲਾ ਜੇਕਰ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਮੇਰੇ ਤੋਂ ਇਹ ਦਵਾਈ ਬਣੀ ਬਣਾਈ ਲੈ ਸਕਦਾ ਹੈ। ਮੈਂ ਅੱਜ ਇਹਨੂੰ ਤਿਆਰ ਕਰ ਲੂੰਗਾ ਤੇ ਤੁਸੀਂ ਘਰੇ ਵੀ ਬਣਾ ਸਕਦੇ ਹੋ। ਸੀਤਲ ਚੀਨੀ ਜਾਂ ਸਰਦ ਚੀਨੀ ਇਹ ਲੈਣੀ ਹੈ ਪੰਜਾਹ ਗ੍ਰਾਮ, ਏਲੂਆ ਪੰਜਾਹ ਗ੍ਰਾਮ, ਯਾਨੀ ਬਰਾਬਰ ਬਰਾਬਰ ਮਾਤਰਾ ਚ ਲੈ ਲਓ।